I I R Pusa ਨਵੀਂ ਦਿੱਲੀ ਦੇ ਵੱਲੋਂ ਇੱਕ ਪਿਛਲੇ ਤੋਂ ਪਿਛਲੇ ਸਾਲ HD ਤੇਤੀ ਛਿਆਸੀ ਕਣਕ ਦੀ ਕਿਸਮ ਜਿਹੜੀ ਰਿਲੀਜ਼ਡ ਕੀਤੀ ਗਈ ਸੀ, ਅਤੇ ਪਿਛਲੇ ਸਾਲ ਆਪਣੇ ਕੋਲ ਤਿੰਨ ਕੁ ਕਨਾਲਾਂ ਸੀਗੀਆਂ ਅਤੇ ਚੰਗਾ ਝਾੜ ਰਿਹਾ। ਇਸ ਸਾਲ ਆਪਾਂ ਨੇ ਜਿਹੜੇ ਇਹਦੇ ਚਾਰ ਤੋਂ ਪੰਜ ਏਕੜ ਦਾ ਬੀਜ ਵਗੈਰਾ ਕੀਤਾ, ਅਤੇ ਜਿੰਨਾ ਕੁ ਬੀਜ ਆਪਣੇ ਕੋਲ ਹੈਗਾ ਸੀਗਾ ਆਪਾਂ ਨੇ ਬੀਜ ਅੱਗੇ ਕਿਸਾਨਾਂ ਨੂੰ ਦਿੱਤਾ ਹੈਗਾ, ਬੀਜ ਵੱਟੇ ਬੀਜ ਦਿੱਤਾ ਹੈਗਾ। ਕਿਸਾਨਾਂ ਦੀ ਵੀ ਚੰਗੀ ਫੀਡਬੈਕ ਹੈਗੀ ਆ ਵੀ ਬੀਜ ਨੇ ਜਰਮੀਨੇਸ਼ਨ ਵਧੀਆ ਲਿੱਤਾ। ਇਹ ਕਣਕ ਆਪਾਂ ਨੇ ਦਸ ਨਵੰਬਰ ਨੂੰ ਬੀਜੀ ਆ, ਥੱਲੇ ਬੈਂਟੋਨਾਈਟ ਸਲਫਰ ਪਾਇਆ ਹੈਗਾ ਅਤੇ ਡੀ ਏ ਪੀ ਖਾਦ ਪਾਈ ਹੈ। ਇੱਕ ਸਪਰੇਅ ਆਪਾਂ ਨੇ ਹੁਣ ਇਹਦੇ ਉੱਪਰ ਮੈਗਨੀਜ਼ ਸਲਫੇਟ ਦੀ ਅਤੇ ਇੱਕ ਟੈਬੂ ਪਲੱਸ ਸਲਫਰ ਦੀ ਸਪਰੇਅ ਕੀਤੀ ਹੈ। ਕਣਕ ਦੀ ਫੋਟ ਜਿਹੜੀ ਵਧੀਆ ਹੈਗੀ ਹੈ, ਜੀਰੋ ਡੱਲਾ ਬੀਜੀ ਹੈਗੀ ਹੈ, ਬਿਆਲੀ ਤਰਤਾਲੀ ਕਿੱਲੋ ਜਿਹੜਾ ਸੀਡ ਪਾਇਆ ਹੈਗਾ। ਅਤੇ ਤੁਸੀਂ ਨੇ ਇਸ ਸਾਲ ਕਿੰਨਾ ਕੁ ਰਕਬਾ ਜਿਹੜਾ ਇਸ HD ਤੇਤੀ ਛਿਆਸੀ ਕਿਸਮ ਦਾ ਬੀਜਿਆ ਹੈਗਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਅਤੇ ਕਿੰਨੀ ਤਰੀਕ ਨੂੰ ਤੁਸੀਂ ਨੇ ਬੀਜ ਵਗੈਰਾ ਕੀਤਾ ਹੈਗਾ।